ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ ਵੱਲੋਂ ਆਪ ਜੀ ਅੱਗੇ ਬੇਨਤੀ ਆ ਕਿ ਅਸੀਂ ਜੋ ਜ਼ਰੂਰਤਮੰਦ ਬੱਚੇ ਆ, ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣ ਦਾ ਉਪਰਾਲਾ ਕਰ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਆਪ ਜੀ ਵੱਧ ਚੜ੍ਹ ਕੇ ਸਾਡਾ ਹਿੱਸਾ ਦਿਓ, ਇਹਨਾਂ ਬੱਚਿਆਂ ਦਾ ਮਾਣ ਵਧਾਓ। ਜੋ ਸਾਡੀਆਂ ਬਣਦੀਆਂ ਜ਼ਰੂਰਤਾਂ ਵਾ ਬੱਚਿਆਂ ਦੇ ਬੈਠਣ ਵਾਸਤੇ, ਬੱਚਿਆਂ ਦੇ ਲਿਖਣ ਵਾਸਤੇ, ਸਾਨੂੰ ਉਹ ਚੀਜ਼ਾਂ ਜ਼ਰੂਰ ਦੇ ਕੇ ਜਾਓ। ਸਾਡਾ ਕੋਈ ਅਕਾਊਂਟ ਨੰਬਰ ਨਹੀਂ ਆ। ਤੁਸੀਂ ਸਾਡੇ ਕੋਲ ਆ ਕੇ ਇੱਥੋਂ ਦਾ ਵਿਜ਼ਿਟ ਕਰੋ, ਬੱਚਿਆਂ ਦੇ ਨਾਲ ਗੱਲਬਾਤ ਕਰੋ ਔਰ ਬੱਚਿਆਂ ਨੂੰ ਪੁੱਛੋ ਵੀ ਤੁਹਾਨੂੰ ਕਿਵੇਂ ਪੜ੍ਹਾ ਰਹੇ ਆ, ਕੀ ਸਿਖਾ ਰਹੇ ਜਾਂ ਤੁਹਾਨੂੰ ਕਿਵੇਂ ਦਾ ਲੱਗਦਾ ਇੱਥੇ। ਤੇ ਆਪ ਜੀ ਜ਼ਰੂਰ ਆਓ ਇੱਥੇ। ਇੱਕ ਗੱਲ ਮੈਂ ਆਪ ਜੀ ਨੂੰ ਹੋਰ ਦੱਸਣਾ ਚਾਹੁੰਦਾ ਵਾਂ, ਮੈਂ ਆਰਮੀ ਦੇ ਵਿੱਚ ਜੌਬ ਕਰਦਾ ਹਾਂ, ਤੇਰਾਂ ਸਾਲ ਮੇਰੀ ਸਰਵਿਸ ਹੋ ਗਈ ਹੈ, ਹੋਰ ਦੋ ਢਾਈ ਸਾਲਾਂ ਦੇ ਵਿੱਚ ਪੈਨਸ਼ਨ ਆ ਜਾਵਾਂਗੇ ਤੇ ਫਿਰ ਇਹਨੂੰ ਲਗਾਤਾਰ ਹੀ ਆਪਾਂ ਰੱਖਾਂਗੇ ਜਾਰੀ। ਹੈ ਤਾਂ ਲਗਾਤਾਰ ਆ, ਪਰ ਮੈਂ ਛੁੱਟੀ ਆਇਆ ਪੰਤਾਲੀ ਦਿਨ ਦੀ ਤੇ ਛੁੱਟੀ ਕੱਟ ਕੇ ਚਲਾ ਜਾਊਂਗਾ। ਤੇ ਅਸੀਂ ਆਸ ਕਰਦੇ ਹਾਂ ਵੀ ਆਪ ਜੀ ਵੱਧ ਚੜ੍ਹ ਕੇ ਸਾਡੀ ਟੀਮ ਦਾ, ਸਾਡੇ ਬੱਚਿਆਂ ਦਾ ਸਾਥ ਦਿਓਗੇ, ਜੋ ਇਹਨਾਂ ਦੀਆਂ ਬਣਦੀਆਂ ਜ਼ਰੂਰਤਾਂ ਸਾਡੇ ਬੱਚਿਆਂ ਨੂੰ ਤੁਸੀਂ ਪਹੁੰਚਾਉਂਦੇ ਰਹੋਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਅੱਜ ਤੁਹਾਨੂੰ ਆਪਣੇ ਬੱਚਿਆਂ ਦੇ ਨਾਲ ਬੱਚੇ ਦਿਖਾਉਣੇ ਆ, ਸਾਡੇ ਕੋਲ ਕਿੰਨੇ ਬੱਚੇ ਆ ਤੇ ਅਸੀਂ ਕਿਵੇਂ ਕਿਵੇਂ ਉਹਨਾਂ ਨੂੰ ਪੜ੍ਹਾ ਰਹੇ ਹਾਂ, ਕੀ ਸਿਖਾ ਰਹੇ ਹਾਂ। ਆਜੋ ਜੀ। ਇਹ ਸਾਡੇ ਬੈਠੇ ਹੋਏ ਬੱਚੇ ਆ ਜੋ ਇੱਥੇ ਆ ਕੇ ਜੋ ਜਨਰਲ ਨੌਲੇਜ, ਮੈਥ ਔਰ ਇੰਗਲਿਸ਼ ਸਿੱਖਣ ਦੀ ਕੋਸ਼ਿਸ਼ ਕਰਦੀ ਹੈ। ਜੋ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਅਸੀਂ ਅੰਦਰ ਬਿਠਾਏ ਹੋਏ। ਜਿਨ੍ਹਾਂ ਬੱਚਿਆਂ ਨੂੰ ਪੰਜਾਬੀ ਲਿਖਣੀ ਔਰ ਪੜ੍ਹਨੀ ਆਉਂਦੀ ਆ, ਉਹਨਾਂ ਨੂੰ ਅਸੀਂ ਅੱਗੇ ਉਹਨਾਂ ਦਾ ਬੇਸ ਬਣਾ ਰਹੇ ਹਾਂ। ਔਰ ਜਿਸ ਬੱਚਿਆਂ ਨੂੰ, ਜੋ ਛੋਟੇ ਛੋਟੇ ਬੱਚੇ ਜਾਂ ਕੋਈ ਸੱਤਵੀਂ ਅੱਠਵੀਂ ਕਲਾਸ ਦੇ ਵਿੱਚ ਵੀ ਕੁਝ ਬੱਚੇ ਸੀਗੇ ਜਿਨ੍ਹਾਂ ਨੂੰ ਪੰਜਾਬੀ ਤੱਕ ਲਿਖਣੀ ਨਹੀਂ ਆਉਂਦੀ ਸੀ, ਅਸੀਂ ਉਹਨਾਂ ਨੂੰ ਵੀ ਤੁਹਾਡੇ ਨਾਲ ਮਿਲਾਉਂਦੇ ਹਾਂ। ਆਜੋ। ਸਾਡਾ ਪੜ੍ਹਾਉਣ ਦਾ ਤਰੀਕਾ ਇਦਾਂ ਕਿ ਕੁਝ ਬੱਚਿਆਂ ਨੂੰ ਨਾਮ ਤੱਕ ਲਿਖਣੇ ਨਹੀਂ ਆ ਰਹੇ ਜਾਂ ਕਿਹੜਾ ਅਕਸ਼ਰ ਕਿਸ ਸਾਊਂਡ ਦੀ ਆਵਾਜ਼ ਦਿੰਦਾ ਵਾ, ਆਈ ਕਿਸ ਸਾਊਂਡ ਦੀ ਆਵਾਜ਼ ਦਿੰਦੀ ਆ, ਇਹ ਕਿਸ ਸਾਊਂਡ ਦੀ ਆਵਾਜ਼ ਦਿੰਦੀ ਹੈ ਨਾ, ਉਹ ਫਿਰ ਸਾਡੇ ਮਾਸਟਰ ਜੀ ਨੇ ਜੋ ਬਲੈਕ ਬੋਰਡ ਤੇ ਲਿਖ ਕੇ ਤੇ ਉਹਨਾਂ ਨੂੰ ਸਿਖਾਉਂਦੇ ਆ ਵੀ ਇਹ ਕਿੱਦਾਂ ਪੜ੍ਹਾਉਂਦੇ ਨੇ। ਬਾਕੀ ਆ ਤੁਸੀਂ ਦੇਖ ਸਕਦੇ ਹੋ ਸਾਡੇ ਬੱਚੇ ਆ, ਇਹ ਜੋ ਸਾਡੇ ਬੱਚੇ ਮੈਚੁਰ ਹੋ ਰਹੇ ਆ, ਜੋ ਹੁਸ਼ਿਆਰ ਹੋ ਰਹੇ ਆ, ਅਸੀਂ ਉਹਨਾਂ ਨੂੰ ਅਲੱਗ ਬੈਚ ਬਣਾਇਆ ਤੇ ਜੋ ਬੱਚੇ ਸਾਡੇ ਕੋਲ ਅਜੇ ਵੀਕ ਆ, ਉਹਨਾਂ ਨੂੰ ਅਸੀਂ ਅੰਦਰ ਬਿਠਾਉਣੇ ਆ, ਅੰਦਰ ਸਿਖਾਉਣੇ ਆ। ਇਹ ਸਾਡੇ ਬੱਚੇ ਉਹ ਨੇ ਜਿਨ੍ਹਾਂ ਨੂੰ ਜੋ ਪੰਜਾਬੀ ਦੇ ਵਿੱਚ ਥੋੜਾ ਜਿਹਾ ਵੀਕ ਆ ਤੇ ਇਹਨਾਂ ਦਾ ਪੰਜਾਬੀ ਦੇ ਵਿੱਚ ਬੇਸ ਬਣਾ ਕੇ ਫਿਰ ਅਸੀਂ ਇਹਨਾਂ ਨੂੰ ਜਿਹੜਾ ਦੂਸਰਾ ਬੈਚ ਜੋ ਥੋੜਾ ਜਿਹਾ ਮੈਚੁਰ ਆ, ਜੋ ਵਧੀਆ ਪੜ੍ਹਦਾ ਸੀ, ਉਹਨਾਂ ਦੇ ਨਾਲ ਇਹਨਾਂ ਨੂੰ ਬੱਚਿਆਂ ਨੂੰ ਰਲਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਸਾਰੇ ਬੱਚੇ ਇੱਕ ਜਗ੍ਹਾ ਤੇ ਤਾਂ ਨਹੀਂ ਕਰ ਰਹੇ ਕਿ ਜਿਹੜਾ ਬੱਚਾ ਹੁਸ਼ਿਆਰ ਆ, ਉਹ ਹੁਸ਼ਿਆਰ ਹੀ ਹੋ ਜਾਏਗਾ, ਜਿਹੜਾ ਬੱਚਾ ਵੀਕ ਆ, ਉਹ ਵੀਕ ਹੀ ਰਹਿ ਜਾਏਗਾ। ਅਸੀਂ ਚਾਹੁੰਦੇ ਆ ਵੀ ਸਾਰੇ ਬੱਚਿਆਂ ਨੂੰ ਅਸੀਂ ਨਾਲ ਲੈ ਕੇ ਚੱਲੀਏ। ਜੋ ਬੱਚੇ ਵੀਕ ਆ, ਸਾਡੀ ਨਿਗਾਹ 'ਚ ਰਹਿਣ, ਅਸੀਂ ਉਹਨਾਂ ਨੂੰ ਕੀ ਸਿਖਾਉਣਾ, ਕਿਵੇਂ ਪੜ੍ਹਾਉਣਾ ਵਾ, ਉਹ ਸਾਡੀ ਨਿਗਾਹ 'ਚ ਰਹੇ। ਤੇ ਇਸ ਕਰਕੇ ਅਸੀਂ ਇਹਨਾਂ ਬੱਚਿਆਂ ਨੂੰ ਥੋੜਾ ਜਿਹਾ ਅਲੱਗ ਰੱਖਿਆ ਵਾ। ਤੇ ਵੈਸੇ ਵੀ ਛੋਟੇ ਬੱਚੇ ਆ, ਠੰਡ ਦੇ ਵਿੱਚ ਅਸੀਂ ਇਹਨਾਂ ਨੂੰ ਅੰਦਰ ਬਿਠਾਉਂਦੇ ਆ। ਤੇ ਸਾਨੂੰ ਜ਼ਰੂਰਤ ਆ, ਇੱਥੇ ਲਾਈਟ ਦਾ ਪ੍ਰਬੰਧ ਅਜੇ ਹੋਰ ਕਰਨ ਵਾਲਾ ਵਾ। ਸਾਡੇ ਬੱਚਿਆਂ ਦੇ ਬੈਠਣ ਲਈ ਬੈਂਚ ਸਾਡੇ ਕੋਲ ਛੋਟੇ ਆ, ਸਾਨੂੰ ਬੈਂਚਾਂ ਦੀ ਜ਼ਰੂਰਤ ਆ। ਸਾਨੂੰ ਹੋਰ ਕਾਫੀ ਅਹ, ਚੀਜ਼ਾਂ ਦੀ ਜ਼ਰੂਰਤ ਹੈ ਨਾ ਬੱਚਿਆਂ ਵਾਸਤੇ, ਕਾਪੀਆਂ ਦੀ, ਪੈਨਾਂ ਦੀ। ਅਗਰ ਕੋਈ ਵੀਰ ਸੇਵਾ ਕਰਨੀ ਚਾਹੁੰਦਾ ਤਾਂ ਜ਼ਰੂਰ ਹੱਥ ਜੋੜ ਕੇ ਆਪ ਜੀ ਦੇ ਅੱਗੇ ਬੇਨਤੀ ਹੈ ਵੀ ਜ਼ਰੂਰ ਇਹਨਾਂ ਬੱਚਿਆਂ ਦੀ ਹੈਲਪ ਕਰਕੇ ਜਾਓ, ਸਾਡੇ ਇੱਥੇ ਵਿਜ਼ਿਟ ਕਰਕੇ ਜਾਓ ਔਰ ਬੱਚਿਆਂ ਨਾਲ ਤੁਸੀਂ ਗੱਲਬਾਤ ਕਰਕੇ ਦੇਖੋ ਵੀ ਤੁਹਾਨੂੰ ਕਿਵੇਂ ਲੱਗਦਾ ਇੱਥੇ ਆ ਕੇ, ਮਾਹੌਲ ਕਿਵੇਂ ਦਾ ਵਾ, ਜਾਂ ਤੁਸੀਂ ਖੁਸ਼ੀ ਨਾਲ ਆ ਰਹੇ ਜੀ ਜਾਂ ਮਾਂ-ਬਾਪ ਤੁਹਾਨੂੰ ਧੱਕੇ ਨਾਲ ਭੇਜਦੇ, ਜਾਂ ਇੱਥੇ ਕਿਵੇਂ ਪੜਾਉਂਦੇ। ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਦੇਖੋ, ਬਹੁਤ ਜ਼ਿਆਦਾ ਖੁਸ਼ ਹੋ ਕੇ ਬੱਚੇ ਆਉਂਦੇ ਨੇ। ਪਲੀਜ਼ ਮਿਹਰਬਾਨੀ ਆ ਵੀ ਆਪ ਜੀ ਇਹਨਾਂ ਬੱਚਿਆਂ ਦੀ ਮਦਦ ਕਰਨ ਵਾਸਤੇ ਜ਼ਰੂਰ ਆਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।